Can TV ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਸ਼ਾਹਿਦ ਖਾਨ। ਲੁਧਿਆਣੇ ਦੇ ਵਿੱਚ ਮਸ਼ਹੂਰ ਬੰਟੀ ਬਾਬਾ ਦਾ ਵਿਵਾਦ ਹੁਣ ਗਹਿਰਾ ਹੁੰਦਾ ਹੋਇਆ ਨਜ਼ਰ ਆ ਰਿਹਾ। ਤੁਹਾਨੂੰ ਦੱਸ ਦਈਏ ਕਿ ਲੁਧਿਆਣੇ ਦੇ ਅੰਦਰ ਬੰਟੀ ਬਾਬਾ, ਜੋ ਕਿ ਹਮੇਸ਼ਾ ਆਪਣੇ ਲੱਖ ਦਾਤਾ ਪੀਰ ਦੀ ਯਾਤਰਾ ਹਰ ਸਾਲ ਕੱਢਦੇ ਨੇ, ਲੇਕਿਨ ਇਸ ਸਾਲ ਇਸ ਯਾਤਰਾ ਨੂੰ ਲੈ ਕੇ ਜਿਹੜਾ ਉਹ ਸ਼ੁਰੂ ਤੋਂ ਹੀ ਵਿਵਾਦ। ਤੁਹਾਨੂੰ ਦੱਸ ਦਈਏ ਕਿ ਵੱਖ-ਵੱਖ ਜਿਹੜੀ ਹਿੰਦੂ ਸੰਗਠਨ ਜੁੜੇ ਹੋਏ ਨੇ, ਉਹਨਾਂ ਦੇ ਵੱਲੋਂ ਇਸ ਯਾਤਰਾ ਦੇ ਉੱਤੇ ਲਗਾਤਾਰ ਆਪੱਤੀ ਜਿਹੜੀ ਹੈ ਉਹ ਚੁੱਕੀ ਜਾ ਰਹੀ ਹੈ। ਹੁਣ ਸ਼ਿਵ ਸੈਨਾ ਦੇ ਵੱਲੋਂ ਜਿਹੜਾ ਲੁਧਿਆਣਾ ਦੇ ਮਸ਼ਹੂਰ ਚੌੜੇ ਬਾਜ਼ਾਰ ਦੇ ਵਿੱਚੋਂ ਇੱਕ ਮਾਰਚ ਕੱਢਿਆ ਗਿਆ। ਤੁਹਾਨੂੰ ਦੱਸ ਦਈਏ ਕਿ ਆਪੱਤੀ ਇਸ ਗੱਲ ਨੂੰ ਲੈ ਕੇ ਆ ਕਿ ਬੰਟੀ ਬਾਬਾ ਜਿਹੜੀ ਯਾਤਰਾ ਕੱਢਦੇ ਨੇ, ਉਹ ਆਪਣੇ ਪੀਰ ਲੱਖ ਦਾਤਾ ਦੀ ਕੱਢਦੇ ਨੇ, ਲੇਕਿਨ ਉਸ ਦੇ ਵਿੱਚ ਹਿੰਦੂ ਦੇਵੀ ਦੇਵਤਾਵਾਂ ਦੀਆਂ ਝਾਕੀਆਂ ਹੁੰਦੀਆਂ ਨੇ। ਸ਼ਿਵ ਸੈਨਾ ਦੇ ਨੇਤਾ ਇਸ ਗੱਲ ਨੂੰ ਲੈ ਕੇ ਵਿਰੋਧ ਦਰਜ ਕਰਾ ਰਹੇ ਨੇ ਕਿ ਬੰਟੀ ਬਾਬਾ ਭਾਵੇਂ ਜਿਹੜੀ ਮਰਜ਼ੀ ਯਾਤਰਾ ਕੱਢਣ, ਲੇਕਿਨ ਉਸ ਦੇ ਵਿੱਚ ਹਿੰਦੂ ਦੇਵੀ ਦੇਵਤਾ ਦੀ ਝਾਕੀਆਂ ਨਹੀਂ ਹੋਣੀ ਚਾਹੀਦੀ, ਕਿਉਂਕਿ ਇਹ ਹਿੰਦੂ ਦੇਵੀ ਦੇਵਤਾਵਾਂ ਦਾ ਅਪਮਾਨ ਹੈ। ਤੁਹਾਨੂੰ ਦੱਸ ਦਈਏ ਕਿ ਬੰਟੀ ਬਾਬਾ ਇਹ ਕੋਈ ਪਹਿਲੀ ਵਾਰ ਯਾਤਰਾ ਨਹੀਂ ਕੱਢ ਰਹੇ, ਉਹ ਪਿਛਲੇ ਕਈ ਸਾਲਾਂ ਤੋਂ ਇਹ ਯਾਤਰਾ ਕੱਢਦੇ ਹੋਏ ਨਜ਼ਰ ਆ ਰਹੇ ਨੇ, ਜਿਸ ਦੇ ਵਿੱਚ ਹਰ ਸਾਲ ਹਿੰਦੂ ਦੇਵੀ ਦੇਵਤਾਵਾਂ ਦੀ ਜਿਹੜੀਆਂ ਉਹ ਝਾਕੀਆਂ ਹੁੰਦੀਆਂ ਸੀ। ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਨੇ, ਉਹਨਾਂ ਦੇ ਸ਼ਰਧਾਲੂ ਨੇ, ਉਹਨਾਂ ਨੂੰ ਜਿਹੜੇ ਮੰਨਣ ਵਾਲੇ ਲੋਕ ਨੇ, ਇਸ ਯਾਤਰਾ ਦੇ ਵਿੱਚ ਸ਼ਾਮਲ ਹੁੰਦੇ ਨੇ। ਲੇਕਿਨ ਇਸ ਸਾਲ ਜਦੋਂ ਤੋਂ ਇਹ ਯਾਤਰਾ ਦੀ ਜਿਹੜੀ ਤਰੀਕ ਸਾਹਮਣੇ ਆਈ ਆ, ਉਦੋਂ ਤੋਂ ਹੀ ਇਸ ਨੂੰ ਲੈ ਕੇ ਵਿਵਾਦ ਆ। ਇੱਕ ਪਾਸੇ ਸ਼ਿਵ ਸੈਨਾ ਦੇ ਜਿਹੜੇ ਨੇਤਾ ਉਹ ਨੇ, ਦੂਜੇ ਪਾਸੇ ਬੰਟੀ ਬਾਬਾ ਅਤੇ ਉਹਨਾਂ ਦੇ ਸਮਰਥਕ ਨੇ। ਤੁਹਾਡੀ ਜਾਣਕਾਰੀ ਦੇ ਲਈ ਦੱਸ ਦਈਏ ਕਿ ਲੁਧਿਆਣੇ ਦੇ ਵਿੱਚ ਪਿਛਲੇ ਕੁਝ ਹਫ਼ਤਿਆਂ ਤੋਂ ਇਸ ਯਾਤਰਾ ਨੂੰ ਲੈ ਕੇ ਜਿਹੜਾ ਮਾਹੌਲ ਆ, ਉਹ ਗਰਮ ਹੁੰਦਾ ਹੋਇਆ ਵੀ ਨਜ਼ਰ ਆ ਰਿਹਾ ਹੈ। ਇੱਕ ਪਾਸੇ ਸ਼ਿਵ ਸੈਨਾ ਦੇ ਨੇਤਾ ਬੰਟੀ ਬਾਬਾ ਦੇ ਉੱਤੇ ਹਿੰਦੂ ਧਰਮ ਵਿਰੋਧੀ ਪਖੰਡੀ ਹੋਣ ਦਾ ਇਲਜ਼ਾਮ ਲਾ ਰਹੇ ਨੇ, ਤਾਂ ਦੂਜੇ ਪਾਸੇ ਜਿਹੜੇ ਬੰਟੀ ਬਾਬਾ ਦੇ ਸਮਰਥਕ ਨੇ, ਉਹ ਇਹ ਗੱਲ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਕਿ ਸ਼ਿਵ ਸੈਨਾ ਦੇ ਉਹੀ ਨੇਤਾ ਨੇ ਜਿਹੜੇ ਸਾਲਾਂ ਤੋਂ ਬੰਟੀ ਬਾਬਾ ਦੇ ਨਾਲ ਚੱਲਦੇ ਹੋਏ ਨਜ਼ਰ ਆਉਂਦੇ ਸੀ। ਉਹ ਇਹ ਵੀ ਕਹਿ ਰਹੇ ਨੇ ਕਿ ਇਹਨਾਂ ਨੂੰ ਬੰਟੀ ਬਾਬਾ ਤੋਂ ਲਗਾਤਾਰ ਪੈਸੇ ਮਿਲਦੇ ਰਹਿੰਦੇ ਸੀ, ਲੇਕਿਨ ਇਸ ਵਾਰ ਪੈਸੇ ਨਹੀਂ ਮਿਲ ਰਹੇ, ਜਿਸ ਕਰਕੇ ਲੋਕ ਵਿਰੋਧ ਦੇ ਵਿੱਚ ਉਤਰੇ ਹੋਏ ਨੇ। ਤੁਹਾਨੂੰ ਦੱਸ ਦਈਏ ਕਿ ਲੁਧਿਆਣਾ ਦੇ ਵਿੱਚ ਬੰਟੀ ਬਾਬਾ ਦੇ ਸਮਰਥਕਾਂ ਦੇ ਵੱਲੋਂ ਇੱਕ ਵੱਡੀ ਪ੍ਰੈਸ ਕਾਨਫਰੰਸ ਵੀ ਕੀਤੀ ਗਈ ਸੀ। ਉਸ ਪ੍ਰੈਸ ਕਾਨਫਰੰਸ ਦੇ ਵਿੱਚ ਇੱਕ ਗੱਲ ਆਖੀ ਗਈ ਸੀ ਕਿ ਸਾਡੇ ਕੋਲ, ਯਾਨੀ ਕਿ ਬੰਟੀ ਬਾਬਾ ਦੇ ਕੋਲ ਇਹਨਾਂ ਲੋਕਾਂ ਦੇ ਖਿਲਾਫ ਸਾਰੇ ਸਬੂਤ ਨੇ ਤੇ ਜੇਕਰ ਇਹ ਆਪਣੀ ਹਰਕਤਾਂ ਤੋਂ ਬਾਜ਼ ਨਹੀਂ ਆਏ ਤਾਂ ਉਹ ਸਾਰੇ ਸਬੂਤ ਜਿਹੜੇ ਨੇ ਉਹ ਜਨਤਾ ਦੇ ਸਾਹਮਣੇ ਵੀ ਜਨਤਕ ਕੀਤੇ ਜਾਣਗੇ। ਲੇਕਿਨ ਯਾਤਰਾ ਜਿਹੜੀ ਆ ਹਮੇਸ਼ਾ ਦੀ ਤਰ੍ਹਾਂ ਉਸੇ ਰੂਟ ਤੋਂ ਨਿਕਲੇਗੀ, ਉਸੇ ਤਰੀਕੇ ਦੇ ਨਾਲ ਨਿਕਲੇਗੀ, ਉਸੇ ਤਰੀਕੇ ਦੀ ਉਸ ਦੇ ਵਿੱਚ ਝਾਕੀਆਂ ਹੋਣਗੀ ਅਤੇ ਯਾਤਰਾ ਦੇ ਵਿੱਚ ਕੋਈ ਵੀ ਬਦਲਾਅ ਨਹੀਂ ਕੀਤਾ ਜਾਊਗਾ। ਹਾਲਾਂਕਿ ਹੁਣ ਇਹ ਗੱਲ ਜਿਹੜੀ ਆ ਉਹ ਸਾਹਮਣੇ ਨਿਕਲ ਕੇ ਆ ਰਹੀ ਹੈ ਕਿ ਹੋ ਸਕਦਾ ਕਿ ਲੋਕਾਂ ਦੇ ਵਿਰੋਧ ਨੂੰ ਦੇਖਦੇ ਹੋਏ ਇਹ ਜਿਹੜੀ ਯਾਤਰਾ, ਇਸ ਦੇ ਵਿੱਚ ਬਦਲਾਅ ਕੀਤਾ ਜਾ ਸਕਦਾ। ਇਹ ਵੀ ਹੋ ਸਕਦਾ ਕਿ ਹਿੰਦੂ ਧਰਮ ਦੇ ਨਾਲ ਸੰਬੰਧਿਤ ਜਿਹੜੀਆਂ ਝਾਕੀਆਂ ਨੇ, ਇਸ ਦੇ ਵਿੱਚੋਂ ਉਹਨਾਂ ਨੂੰ ਹਟਾਇਆ ਜਾ ਸਕਦਾ, ਕਿਉਂਕਿ ਮਾਹੌਲ ਵਿਗੜਨ ਦੀ ਜਿਹੜੀ ਆ ਪੂਰੀ ਪੂਰੀ ਸੰਭਾਵਨਾ ਹੈ ਜੇਕਰ ਇਹ ਯਾਤਰਾ ਨਿਕਲਦੀ ਹੈ। ਉੱਥੇ ਹੀ ਬੰਟੀ ਬਾਬਾ ਜਿਹੜੇ ਨੇ, ਉਹ ਹਲੇ ਸਾਇਲੈਂਟ ਮੋਡ ਦੇ ਵਿੱਚ ਨੇ। ਉਹਨਾਂ ਦੇ ਵੱਲੋਂ ਅਧਿਕਾਰਿਕ ਤੌਰ ਤੇ ਕੁਝ ਵੀ ਨਹੀਂ ਕਿਹਾ ਜਾ ਰਿਹਾ।